ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ history ride channel ਤੇ। ਤੁਸੀਂ ਤਾਜ ਮਹਲ ਦੇਖਿਆ ਹੋਵੇਗਾ, ਪਰ ਕੀ ਤੁਸੀਂ ਕਦੇ ਸੋਚਿਆ, ਇਹ ਚਮਕਦਾ ਸੰਗਮਰਮਰ ਦਾ ਸਮੁੰਦਰ ਆਖਿਰ ਬਣਿਆ ਕਿਵੇਂ ਸੀ? ਕਿੰਨੇ ਹੱਥ ਲੱਗੇ, ਕਿੰਨਾ ਸਮਾਂ ਲੱਗਿਆ ਤੇ ਕਿਹੜਾ ਪਿਆਰ ਸੀ ਜਿਸ ਨੇ 22 ਸਾਲ ਤੱਕ ਲੋਕਾਂ ਨੂੰ ਇੱਕ ਹੀ ਸੁਪਨਾ ਸਜਾਉਣ ਲਈ ਮਜਬੂਰ ਕੀਤਾ? ਆਓ ਅੱਜ ਜਾਣਦੇ ਹਾਂ। ਤਾਜ ਮਹਲ ਬਣਾਉਣ ਵਿੱਚ 22 ਸਾਲ ਲੱਗੇ, 1631 ਤੋਂ 1653 ਤੱਕ। ਦਿਨ, ਰਾਤ, ਮੀਂਹ, ਤੂਫਾਨ ਚੱਲੇ, ਪਰ ਕੰਮ ਨਹੀਂ ਰੁਕਿਆ। 20,000 ਤੋਂ ਵੱਧ ਕਾਰੀਗਰ, ਮਿਸਤਰੀ, ਚਿੱਤਰੇ, ਕਲਾਕਾਰ। ਲਾਲ ਕਿਲੇ ਤੋਂ ਅਗਰਾ ਤੱਕ 1000 ਤੋਂ ਵੱਧ ਹਾਥੀ ਸੰਗਮਰਮਰ ਖਿੱਚਦੇ ਸਨ। ਹਰ ਪੱਥਰ ਹੱਥ ਨਾਲ ਤਰਾਸ਼ਿਆ ਗਿਆ, ਹਰ ਨਕਸ਼ ਚਾਕੂ ਨਾਲ ਖੋਦਾ ਗਿਆ। ਅੱਜ ਮਸ਼ੀਨਾਂ ਨਾਲ ਇਮਾਰਤਾਂ ਮਹੀਨਿਆਂ ਵਿੱਚ ਬਣ ਜਾਂਦੀਆਂ ਨੇ, ਪਰ ਤਾਜ ਮਹਲ ਇਹ ਹੱਥਾਂ ਨੇ ਬਣਾਇਆ ਸੀ, ਦਿਲਾਂ ਨੇ ਨਹੀਂ। ਸੰਗਮਰਮਰ ਮਕਰਾਨਾ, ਰਾਜਸਥਾਨ ਤੋਂ ਆਉਂਦਾ ਸੀ। ਦੂਰ ਦੂਰੋਂ ਲਾਲ ਪੱਥਰ, ਜੜਾਊ ਪੱਥਰ, ਹੀਰਿਆਂ ਵਰਗੇ ਰੰਗੀਨ ਪੱਥਰ ਲਿਆਂਦੇ ਜਾਂਦੇ ਸਨ। ਹਜ਼ਾਰਾਂ ਮੀਲ ਦਾ ਸਫ਼ਰ ਇੱਕ ਪਿਆਰ ਦੀ ਕਹਾਣੀ ਨੂੰ ਅਮਰ ਕਰਨ ਲਈ। ਤਾਜ ਮਹਲ ਦੀ ਕਲਾ ਪੀਟਰ ਡੂੜ ਹੌਲੀ ਹੌਲੀ, ਦਿਨਾਂ, ਮਹੀਨਿਆਂ ਵਿੱਚ ਬਣਦੀ ਸੀ। ਇੱਕ ਫੁੱਲ ਬਣਾਉਣ ਲਈ ਵੀ ਕਈ ਦਿਨ ਲੱਗ ਜਾਂਦੇ ਸਨ। 22 ਸਾਲ, 20,000 ਲੋਕ, ਪਰ ਇੱਕ ਹੀ ਮਕਸਦ, ਪਿਆਰ ਨੂੰ ਅਮਰ ਕਰਨਾ। ਅੱਜ ਅਸੀਂ ਤਾਜ ਮਹਲ ਵੇਖਦੇ ਹਾਂ ਤੇ ਕਲਿੱਕ ਕਰ ਦਿੰਦੇ ਹਾਂ, ਪਰ ਉਹ ਲੋਕ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਸਾਲ ਇਸ ਵਿੱਚ ਲਗਾ ਦਿੱਤੇ, ਉਹਨਾਂ ਨੇ ਇੱਕ ਇਮਾਰਤ ਨਹੀਂ, ਇੱਕ ਦਿਲ ਬਣਾਇਆ ਸੀ। ਜੇ ਜਾਣਕਾਰੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।